ਸਤਿ ਸ਼੍ਰੀ ਅਕਾਲ। A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਹਾਂਜੀ, ਏਕੇ ਵੀਰ, ਅੱਜ ਕਿਆ ਲੈ ਕੇ ਆਏ ਜੀ?
ਅੱਜ ਲਿਆਏ ਭੈਣਾਂ ਵਾਸਤੇ ਕਰਵਾ ਚੌਥ ਦੀ ਧਮਾਕਾ ਸੇਲ।
ਅੱਛਾ ਜੀ, ਦਿਖਾਓ ਜੀ ਫਿਰ।
ਆ ਲੋ, ਕਰੋ ਚੈੱਕ, ਚਾਹੇ ਲੈ ਲਿਓ ਸ਼ਰਾਰੇ, ਚਾਹੇ ਲੈ ਲਿਓ ਗਰਾਰੇ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ ਆ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ। ਆ ਲੋ, ਕਰੋ ਚੈੱਕ, ਨਾਲ ਹੈਗੇ ਪਲਾਜ਼ੋ। ਰੇਟ ਇਹੋ ਜੇ ਸਾਰੀਆਂ ਭੈਣਾਂ ਦੇ ਉੱਡ ਜਾਣੇ ਅੱਜ ਹੋਸ਼ ਸੁਣ ਕੇ ਰੇਟ। ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ ਅਗਲਾ। ਆ ਲੋ ਜੀ, ਅਗਲਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ।
ਹਾਂ, ਵਾਕਈ ਡਿਜ਼ਾਈਨ ਤਾਂ ਸੋਹਣਾ ਹੈ ਜੀ। ਕਿਆ ਧਮਾਕਾ ਰਹੂਗਾ ਜੀ ਆਹ?
ਉਹ ਦੇਖੀ ਜਾਓ, ਹਜੇ ਤਾਂ ਸ਼ੁਰੂਆਤ ਹੋਣ ਲੱਗੀ ਆ। ਆ ਲੋ, ਸੇਮ ਫੋਟੋ ਨਾਲ ਦਾ ਪੀਸ ਆ। ਆ ਲੋ, ਕਰੋ ਚੈੱਕ ਡਿਜ਼ਾਈਨਿੰਗ ਆ, ਹਰ ਇੱਕ ਦੇ ਵਿੱਚ ਪੰਜ ਪੰਜ ਛੇ ਛੇ ਰੰਗ ਦੇ ਦੂੰਗਾ। ਆ ਲੋ, ਕਰੋ ਚੈੱਕ।
ਸ਼ਰਾਰਾ ਦਿਖਾਓ ਜੀ, ਸ਼ਰਾਰਾ।
ਆ ਲੋ ਫਿਰ, ਸ਼ਰਾਰਾ ਆ ਗਿਆ ਜੀ।
ਆਹ ਕਿਹੜਾ ਗੋਲ ਕੁੜਤੀ ਦੇ ਵਿੱਚ ਹੀ ਸ਼ਰਾਰਾ ਜੀ?
ਗੋਲ ਕੁੜਤੀ ਦੇ ਵਿੱਚ ਨਾਲ ਦੁਪੱਟਾ, ਨਾਲ ਸ਼ਰਾਰਾ।
ਕਲਰ ਦੱਸੋ ਇਹਦੇ ਕਿੰਨੇ ਰਹਿ ਜਾਣੇ ਫਿਰ?
ਕਲਰ ਦੇ ਦੂੰਗਾ ਚਾਰ। ਆ ਲੋ, ਚੈੱਕ ਕਰ ਲੋ ਰੰਗ, ਚਾਰ ਦੇ ਚਾਰੇ ਸੋਨੇ ਵਰਗੇ ਰੰਗ।
ਕਹਿੰਦੇ ਜਰੀ ਦਾ ਕੰਮ ਬਹੁਤ ਚੱਲ ਰਿਹਾ, ਇੱਕ ਉਹ ਦਿਖਾਓ ਇੱਕ ਪੀਸ।
ਆ ਲੋ ਫਿਰ, ਜਰੀ ਦਾ ਕੰਮ ਆ ਗਿਆ ਜੀ, ਬਾਜੂ ਲੱਗੇ ਹੋਏ ਨਾਲ।
ਆ ਏਕੇ ਵੀਰੇ, ਕਲਰ ਦੱਸੋ ਇਹਦੇ ਕਿੰਨੇ ਕੁ ਫਿਰ?
ਕਲਰ ਦੇ ਦੂੰਗਾ ਚਾਰ, ਚੁੰਨੀ ਦੇ ਦੂੰਗਾ ਨਾਲ ਕਢਾਈ ਵਾਲੀ, ਸ਼ਰਾਰਾ ਦੇ ਦੂੰਗਾ ਕਢਾਈ ਵਾਲਾ। ਆ ਲੋ, ਕਰੋ
ਨਿਗਾਹ ਮਰਾ ਦਿਓ ਮੇਰੀ ਭੈਣਾਂ ਨੂੰ, ਸਾਰੇ ਕਲਰ ਜਿੰਨੇ ਵੀ ਪਏ ਆਪਣੇ ਪਾ।
ਸਾਰੇ ਸ਼ਰਾਰਿਆਂ ਦੇ ਰੇਟ ਹੋ ਗਏ ਸਸਤੇ, ਮਾਰਕੀਟ ਨਾਲੋਂ ਅੱਧੋ ਅੱਧ ਰੇਟਾਂ ਦੇ ਕਰਤੇ ਫਾਇਦੇ। ਆ ਲੋ, ਗਾਊਨ ਲੈਣਾ?
ਨਹੀਂ ਰਹੇ ਤੁਸੀਂ, ਖੁੱਲ੍ਹ ਕੇ ਨਹੀਂ ਬੋਲ ਰਹੇ, ਕਿਆ ਚੱਕਰ ਹੈ ਜੀ?
ਆ ਲੋ, ਗਾਊਨ ਵੀ ਮਿਲ ਜੂਗਾ ਫਿਰ।
ਤੁਹਾਨੂੰ ਕਲਰ ਵੀ ਕਿਹਾ ਤਾਂ ਕਲਰ ਵੀ ਨਹੀਂ ਤੁਸੀਂ ਦਿਖਾਇਆ, ਗਾਊਨ ਕੱਢ ਕੇ ਦਿਖਾਣ ਲੱਗੇ ਤੁਸੀਂ, ਕਲਰ ਦਿਖਾਓ।
ਨਹੀਂ ਨਹੀਂ, ਕਲਰ ਵਾਧੂ ਆ, ਕਲਰ ਤਾਂ ਇੰਨੇ ਕਿ ਮੁੱਕਣੇ ਨਹੀਂ ਹੈ। ਆ ਲੋ, ਕਲਰ ਚੱਕੋ ਪਹਿਲਾਂ ਤਾਂ ਫਿਰ।
ਸਟ੍ਰੇਟ ਕੁੜਤੀ ਨਾਲ ਅਫਗਾਨੀ ਜੀ।
ਆ ਲੋ, ਪਹਿਲਾਂ ਇੱਕ ਆਹ ਦੇਖੋ ਡਿਜ਼ਾਈਨ, ਉਹ ਵੀ ਦਿਖਾਉਂਦਾ ਸਟ੍ਰੇਟ ਕੁੜਤੀ ਨਾਲ ਅਫਗਾਨੀ। ਆ ਲੋ, ਸ਼ਰਾਰਾ ਦੇਖੋ ਪਹਿਲਾਂ, ਸ਼ਰਾਰਾ।
ਅਲੱਗ ਆਈਟਮ।
ਵੀਡੀਓ ਨੂੰ ਸਕਿਪ ਨਾ ਕਰਿਓ, ਅੱਜ ਵੀਡੀਓ ਬਹੁਤ ਧਮਾਕੇਦਾਰ ਰਹੂਗੀ, ਰੇਟ ਦਾ ਰਹੂਗਾ ਵੱਡਾ ਧਮਾਕਾ। ਬਾਜ਼ਾਰ 'ਚ ਵਿਕ ਰਿਹਾ 4-4, 5-5 ਹਜ਼ਾਰ ਰੁਪਏ, 35-3500 ਰੁਪਏ। ਏਕੇ ਵਾਲੇ ਨੇ ਕਰਨਾ ਫਾਇਦਾ।
ਧਮਾਕਾ ਕਰੂੰਗੇ?
1100 ਰੁਪਏ ਲਾ ਕੇ ਦਊਂਗਾ ਸ਼ਰਾਰਾ ਸੂਟ।
ਅੱਛਾ ਜੀ।
ਸਿਰਫ 1100 ਰੁਪਏ, ਜਿਹੜਾ ਮਰਜ਼ੀ ਸੂਟ ਚੱਕ ਲਿਓ 1100 ਰੁਪਏ ਮਾ।
ਜਾਂ ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਜਿਹੜਾ ਮਰਜ਼ੀ ਸਾਈਜ਼ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਦੁਪੱਟੇ ਨਾਲ, ਸ਼ਰਾਰੇ ਨਾਲ, ਕੋਈ ਕੱਪੜੇ ਦਾ ਮੁੱਲ ਨਹੀਂ, ਕੋਈ ਸਿਲਾਈ ਦਾ ਮੁੱਲ ਨਹੀਂ। ਰੇਟ ਦਾ ਰਹਿਣਾ ਵੱਡਾ ਧਮਾਕਾ, ਸਿਰਫ 1100, 1100।
ਸਿਰਫ 1100।
ਆਣਾ ਕਿੱਥੇ ਪਊਗਾ ਜੀ?
AK collection, main ਬਾਜ਼ਾਰ ਕੁਰਾਲੀ। ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ, ਕਿੰਨਾ ਸੋਹਣਾ ਡਿਜ਼ਾਈਨ ਹੈ, ਕਰੋ ਚੈੱਕ। ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ। ਬਾਜ਼ਾਰ ਮਾ ਵਿਕ ਰਿਹਾ 35-3500 ਦਾ ਪੀਸ।
ਤੇ ਆਪਾਂ ਕਿੰਨੇ ਦਾ ਦੇਣਾ ਹੈ? 1800 ਦਾ?
1100 ਦਾ, 1100 ਦਾ ਜੀ।
ਇਹ ਵੀ 1100 ਦਾ?
ਸਾਰੇ 11-1100 ਦੇ ਦੇਣੇ ਆਪਾਂ ਨੇ। ਆ ਲੋ, ਲਹਿੰਗਾ ਚੋਲੀ।
ਆਹ ਦਿਖਾਓ ਸ਼ਾਰਟ ਕੁੜਤੀ ਦੇ ਵਿੱਚ।
3550 ਵਾਲਾ। ਆਹ ਦੇਖੋ ਕਿਆ ਵਧੀਆ ਚੀਜ਼ ਆ।
ਇਹਦੇ ਵਿੱਚ ਕਿੰਨੇ ਕੁ ਕਲਰ ਹੈ?
ਚਾਰ ਰੰਗ ਦੀ ਫੈਮਿਲੀ ਹੈ ਜੀ, ਚਾਰ ਚਾਰ ਰੰਗਾਂ ਦੀ।
ਇਹਦਾ ਕਿੰਨਾ ਕੁ ਧਮਾਕਾ ਕਰ ਦੇਣਾ ਫਿਰ ਰੇਟਾਂ ਦਾ?
ਇਹ ਵੀ 1100 ਹੀ ਲਾ ਦੂੰਗਾ। ਆ ਲਓ।
ਇਹ ਵੀ 1100।
ਗਾਊਨ ਕਰੋ ਚੈੱਕ, 3550 ਵਾਲਾ, ਕਿੰਨੇ ਦਾ? 1100 ਰੁਪਏ ਦਾ।
ਸਾਰੇ ਹੀ 1100।
ਸਾਰੇ 1100 ਹੀ ਕਰਤੇ ਜੀ, 1100 ਜੀ। ਆ ਲਓ, ਕਰੋ ਚੈੱਕ ਅਗਲਾ ਡਿਜ਼ਾਈਨ, ਬਲੈਕ ਕਲਰ। ਜਿਹੜਾ ਕਰਕੇ ਆਊਗਾ ਪੇਜ ਨੂੰ ਫੋਲੋ, ਵੀਡੀਓ ਨੂੰ ਕਰਕੇ ਆਊਗਾ ਸ਼ੇਅਰ, ਦੇਣਾ ਉਹ ਭੈਣਾਂ ਨੂੰ ਹੈ। ਆ ਲਓ, ਫਰੰਟ ਤੇ ਵੀ ਵਰਕ ਹੈ, ਬੈਕ ਤੇ ਵੀ ਵਰਕ ਹੈ। ਸਵਾਣ ਚਲੇ ਜਾਇਓ, ਇਹਦੇ ਨਾਲ ਦਾ ਸ਼ਰਾਰਾ ਸੂਟ 1500 ਰੁਪਏ ਸਵਾਈ ਮੰਗ ਲੈਣੀ ਬੁਟੀਕਾਂ ਵਾਲੀਆਂ ਮੇਰੀਆਂ ਭੈਣਾਂ ਨੇ, ਪਰ ਆਪਾਂ 1100 ਮਾ ਸਣੇ ਸਿਲਾਈ ਦੇਣਾ ਤੁਹਾਨੂੰ, ਸਣੇ ਸਿਲਾਈ 1100 ਰੁਪਏ 'ਚ। ਆ ਲਓ, ਹੋਰ ਦੇਖੋ, ਮਾਲ ਬਹੁਤ ਜ਼ਿਆਦਾ ਏ। ਆ ਲਓ।
ਜੀ, ਧਾਗੇ ਦੇ ਕੰਮ ਵਾਲਾ।
ਕਰੋ ਚੈੱਕ, ਪਾਰਟੀ ਵੇਅਰ ਪੀਸ ਹੈ। ਕੋਈ 2500 ਨਹੀਂ, ਕੋਈ 2800 ਨਹੀਂ, ਰੇਟ ਦਾ ਰਹਿਣਾ ਵੱਡਾ ਧਮਾਕਾ, ਸਿਰਫ 1100 ਰੁਪਏ। ਕਰੋ ਚੈੱਕ, ਰੰਗ ਦੇ ਦੂੰਗਾ ਮੈਂ ਵੀ ਚਾਰ।
ਮਰਜ਼ੀ ਪੀਸ ਲੈ ਲਓ, 1100, 1100, ਜਿਹੜਾ ਮਰਜ਼ੀ।
ਆ ਲਓ, ਪਲਾਜੋ ਨਾਲ ਲੈਣਾ।
ਪਲਾਜੋ ਲੈ ਲਓ।
ਕਰੋ ਚੈੱਕ, ਇਹ ਵੀ 1100 ਰੁਪਏ ਹੀ। ਚੱਕੋ, ਕੋਈ 3500 ਨਹੀਂ, ਕੋਈ 3600 ਨਹੀਂ, ਸਿਰਫ 1100। ਆ ਲਓ, ਇੱਕ ਹੋਰ ਦਿਖਾਉਂਦਾ ਵੈਰਾਈਟੀ। ਆ ਲਓ, ਆ ਵੀ ਆਈਟਮ ਬੜੀ ਘੈਂਟ ਆ।
ਅਲੱਗ ਅਲੱਗ ਜੇ ਦਿਖਾ ਦਿਓ ਸਾਰੇ।
ਲਵੈਂਡਰ ਸ਼ੇਡ, ਵੈਰਾਈਟੀ ਬਹੁਤ ਹੈ ਜੀ, ਤੇ ਇਲਾਵਾ ਵੀ ਲੱਖਾਂ ਡਿਜ਼ਾਈਨ ਪਿਆ ਹਜੇ, ਮਾਲ ਬਹੁਤ ਆਇਆ ਵਾ। ਆ ਲਓ, ਕਰੋ ਚੈੱਕ।
ਇਹ ਕੱਪੜਾ ਕਿਹੜਾ ਰਹੂਗਾ ਜੀ ਆਹ?
ਕੱਪੜਾ ਹੈਗਾ ਸ਼ਿਮਰ ਜੀ, ਸ਼ਿਮਰ, ਸ਼ਿਮਰ। ਆ ਲਓ ਜੀ।
ਕੀ ਬੜੀ ਸੇਲ, AK Collection, main ਬਾਜ਼ਾਰ ਕੁਰਾਲੀ।
ਇਹਦੇ ਨਾਲ ਦੇ, ਇਹਦੇ ਨਾਲ ਦੇ।
ਸ਼ਰਾਰਾ, ਫਰਾਕ ਸਿਰਫ 1099।
ਆ ਲਓ, ਇੱਕ ਆਹ ਦੇਖੋ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਹੈ। ਪੀਸ ਹੈਗਾ ਇੱਕ ਨੰਬਰ, ਨਾਲ ਹੈਗੀ ਧੋਤੀ।
ਨਾਲ ਧੋਤੀ, ਇਹ ਵੀ ਅਲੱਗ ਜੀ ਆਈਟਮ ਲੈ ਕੇ ਆਏ ਤੁਸੀਂ।
ਰੰਗ ਚਾਰ ਹੈ ਇਹਦੇ ਵਿੱਚ ਵੀ। ਇਹ ਵੀ ਰਹਿਣਾ ਕਿੰਨੇ ਦਾ? 1100 ਰੁਪਏ ਦਾ।
ਇਹ ਵੀ 1100 ਦਾ।
ਕੋਈ 3200 ਨਹੀਂ, ਕੋਈ 3500 ਨਹੀਂ, ਕੋਈ 2400 ਨਹੀਂ, ਕੋਈ 2500 ਨਹੀਂ, ਦੇਣਾ ਕਿੰਨੇ ਦਾ? ਸਿਰਫ 1100 ਦਾ।
ਸਿਰਫ 1100।
ਦੇਣਾ ਕਿਹੜੀਆਂ ਭੈਣਾਂ ਨੂੰ? ਜਿਹੜੀਆਂ ਕਰਨਗੀਆਂ ਪੇਜ ਨੂੰ ਫੋਲੋ, ਵੀਡੀਓ ਨੂੰ ਕਰਨਗੀਆਂ ਸ਼ੇਅਰ। ਆ ਲਓ, ਅੱਗੇ ਕਰੋ ਹੁਣ ਚੈੱਕ।
ਆਹ ਦਿਖਾ ਦਿਓ ਫਰੰਟ ਹੈਵੀ ਦੇ ਵਿੱਚ।
ਨਾਲ ਹੈਗੀਆਂ ਸਕਰਟਾਂ, 4550 ਰੁਪਏ ਵਾਲਾ ਪੀਸ ਹੈ। ਏਕੇ ਵਾਲੇ ਨੇ ਲਾ ਕੇ ਦੇਣਾ ਫਾਇਦੇ ਨਾਲ। ਕਰੋ ਚੈੱਕ ਡਿਜ਼ਾਈਨਿੰਗ, ਫਰੰਟ ਤੇ ਵੀ ਵਰਕ ਹੈ, ਬੈਕ ਤੇ ਵੀ ਵਰਕ ਹੈ।
ਲੌਂਗ ਕੁੜਤੀ ਵਾਲਾ।
ਨਾਲ ਹੋਊਗੀ ਲੌਂਗ ਕੁੜਤੀ ਨਹੀਂ, ਸ਼ਾਰਟ ਕੁੜਤੀ ਜੀ।
ਸ਼ਾਰਟ ਕੁੜਤੀ ਦੇ ਵਿੱਚ।
ਆ ਲਓ, ਸ਼ਾਰਟ ਕੁੜਤੀ ਜਿਹੜੀਆਂ ਭੈਣਾਂ ਮੰਗ ਰਹੀਆਂ। ਆ ਲਓ, ਨਾਲ ਹੈਗੀਆਂ ਬਾਹਾਂ ਕੱਢੀਆਂ ਹੋਈਆਂ, ਦੁਪੱਟੇ ਕੱਢੇ ਹੋਏ। ਰੇਟ ਕਿੰਨਾ ਦੇਣਾ? ਸਿਰਫ 1800, 1800, 1800।
ਅੱਛਾ, ਤੇ ਇਹਦਾ ਮਾਰਕੀਟ ਦੀ ਰੇਟ ਕਿਆ ਰਹਿਣੇ ਵਾਲਾ ਜੀ?
ਮਾਰਕੀਟ ਰੇਟ 4550 ਰੁਪਏ।
ਤੇ ਆਪਣੇ ਕੋਲ ਸਿਰਫ 1800 ਦਾ।
ਹਾਂਜੀ ਹਾਂਜੀ, ਆ ਲਓ, ਆ ਕਰੋ ਡਿਜ਼ਾਈਨਿੰਗ ਚੈੱਕ, ਕਿੰਨਾ ਪਿਆਰਾ ਪੀਸ ਹੈ। ਪਿਓਰ ਸ਼ਿਮਰ ਦੇ ਵਿੱਚ ਹੈ, ਫਰੰਟ ਤੇ ਵੀ ਵਰਕ ਹੈ, ਬੈਕ ਤੇ ਵੀ ਵਰਕ ਹੈ।
ਲਓ ਜੀ, ਡਬਲ ਸਾਈਡ ਵਰਕ ਹੈ, ਧਾਗੇ ਦਾ ਕੰਮ ਹੈ ਸਾਰਾ ਥ੍ਰੈਡ ਦੇ ਵਿੱਚ।
ਆ ਲਓ, ਨਾਲ ਕਰੋ ਕੁੜਤੀ ਚੈੱਕ, ਸਾਰੀ ਕੁੜਤੀ ਤੇ ਸਾਰਾ ਕੰਮ ਹੋਇਆ ਵਾ। ਰੇਟ ਦਾ ਰਹੂਗਾ ਵੱਡਾ ਧਮਾਕਾ, ਬਾਜ਼ਾਰ ਦਾ ਰੇਟ ਹੈਗਾ ਇਹ 4500 ਰੁਪਏ, ਪਰ AK Collection ਨੇ ਕਿੰਨੇ ਦੇਣਾ? ਸਿਰਫ 1699 ਰੁਪਏ ਦਾ।
ਸਿਰਫ 1699 ਦਾ।
ਦੁਪੱਟੇ ਨਾਲ ਹੈ, ਸਾਰਾ ਸਿਸਟਮ ਨਾਲ ਹੈ। ਆਣਾ ਕਿੱਥੇ ਹੈ? AK Collection, main ਬਾਜ਼ਾਰ, ਕੁਰਾਲੀ।
ਮੇਨ ਬਾਜ਼ਾਰ ਕੁਰਾਲੀ।
ਇੱਕੋ ਇੱਕੋ ਹੱਟੀ, ਬਾਣੀਆਂ ਦੀ ਹੱਟੀ।
ਆ ਲਓ, ਇੱਕ ਆਹ ਦੇਖੋ ਡਿਜ਼ਾਈਨ, ਪੈਂਟ ਪਲਾਜ਼ੋ ਦੇ ਨਾਲ ਆ। ਕਰੋ ਚੈੱਕ ਡਿਜ਼ਾਈਨਿੰਗ, ਸਾਰਾ ਹੈਂਡ ਵਰਕ ਜਰੀ ਦਾ ਕੰਮ ਹੋਇਆ ਵਾ।
ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ।
ਨਾਲ ਹੈਗਾ ਪੈਂਟ ਪਲਾਜ਼ੋ। ਆ ਲਓ, ਕਰੋ ਚੈੱਕ। ਬਾਜ਼ਾਰ ਦਾ ਰੇਟ ਹੈਗਾ 3850 ਰੁਪਏ, ਪਰ ਏਕੇ ਵਾਲੇ ਨੇ ਕਿੰਨੇ ਦਾ ਦੇਣਾ? ਸਿਰਫ 1499, 1499।
ਸਿਰਫ 1499, ਹੈਂਡ ਦਾ ਕੰਮ ਹੈ ਸਾਰਾ।
ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਇੱਕ ਇੱਕ ਸੂਟ ਖੋਲ ਰਿਹਾ ਸਾਰਿਆਂ ਦਾ ਮੈਂ। ਹਰ ਇੱਕ ਦੇ ਵਿੱਚ ਚਾਰ ਚਾਰ ਰੰਗ ਘੱਟੋ ਘੱਟ ਅਵੇਲੇਬਲ ਹੈਗੇ ਆ।
ਲਓ ਜੀ, ਇੱਕ ਇੱਕ ਪੀਸ ਖੋਲਿਆ, ਹਰੇਕ ਦੇ ਵਿੱਚ ਚਾਰ ਚਾਰ ਕਲਰਾਂ ਦੀ ਫੈਮਿਲੀ ਹੈ।
ਐਦਾਂ ਐਦਾਂ ਚਾਰ ਚਾਰ ਰੰਗਾਂ ਦੇ ਸੈੱਟ ਆ ਸਾਰੇ, ਜਿਹੜਾ ਮਰਜ਼ੀ ਮਾਲ ਲੈ ਲਿਓ। ਆ ਲਓ, ਇੱਕ ਆਹ ਦੇਖੋ ਡਿਜ਼ਾਈਨ,
ਆ ਲਓ ਜੀ, ਮੋਰਨੀ ਵਾਲਾ ਡਿਜ਼ਾਈਨ, ਮੇਰੀ ਭੈਣਾਂ ਦੀ ਬਹੁਤ ਡਿਮਾਂਡ ਸੀ ਮੋਰਨੀ ਵਾਲੇ ਡਿਜ਼ਾਈਨ ਦੀ, ਕਹਿੰਦੇ ਸੂਟਾਂ ਵਿੱਚ ਆ ਰਿਹਾ, ਕੋਈ ਰੈਡੀਮੇਡ ਵਿੱਚ ਵੀ ਲੈ ਕੇ ਆਓ ਕੁਝ।
ਇਹਨੂੰ ਪੇ ਕਰਦੇ। ਆ ਲਓ ਜੀ, ਬਾਜ਼ਾਰ ਦਾ ਰੇਟ ਹੈਗਾ 3650 ਰੁਪਏ, ਪਰ AK Collection ਨੇ ਕਿੰਨੇ ਦੇਣਾ? ਸਿਰਫ 1400 ਰੁਪਏ ਦਾ।
ਸਿਰਫ 1400 ਦਾ ਜੀ,
1400 ਰੁਪਏ ਦਾ ਦੇਣਾ ਜੀ। ਨਾਲ ਹੈਗਾ ਪਲਾਜ਼ੋ, ਕਰੋ ਚੈੱਕ ਪੈਲਰ ਸਟਾਈਲ, ਨਾਲ ਹੈਗਾ ਦੁਪੱਟਾ। ਆਣਾ ਕਿੱਥੇ ਹੈ? AK Collection, main ਬਾਜ਼ਾਰ, ਕੁਰਾਲੀ।
ਮੇਨ ਬਾਜ਼ਾਰ ਕੁਰਾਲੀ।
ਆ ਲਓ, ਇੱਕ ਆਹ ਦੇਖੋ ਡਿਜ਼ਾਈਨ, ਕਰੋ ਚੈੱਕ ਡਿਜ਼ਾਈਨਿੰਗ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ।
ਸਾਰਾ ਹੈਂਡ ਵਰਕ ਦਾ ਕੰਮ ਹੈ, ਮਿਹਨਤ ਕੰਮ ਹੈ ਸਾਰਾ।
ਆ ਲਓ, ਨਾਲ ਖੁੱਲਾ ਪਲਾਜ਼ੋ, ਰੰਗ ਦਊਂਗਾ ਚਾਰ, ਚਾਰੇ ਕਲਰ ਬੰਗ ਵਰਗੇ। ਆ ਲਓ, ਕਰੋ ਚੈੱਕ। ਰੇਟ ਕਿੰਨਾ?
ਦਊਂਗਾ ਸ਼ਿਮਰ ਦਾ।
ਕਿੰਨਾ ਦੇ ਦੂੰਗੇ ਜੀ ਇਹਦਾ?
1499, 1499 ਸਿਰਫ।
ਲਓ ਜੀ, ਇਹ ਵੀ ਕਰਤਾ 1499। ਮਾਰਕੀਟ ਦਾ ਰੇਟ ਇਹਦਾ ਹੈਗਾ 3500, 3200 ਤੇ ਆਪਾਂ ਦੇਣਾ 1499।
ਆ ਲਓ, ਗਲਾਸ ਦੇ ਵਿੱਚ ਹੈ, ਗਲਾਸ ਦਾ ਕੱਪੜਾ ਹੈ। ਕਰੋ ਚੈੱਕ ਡਿਜ਼ਾਈਨਿੰਗ, ਚੀਜ਼ ਦੇਖੋ ਕਿੰਨੀ ਵਧੀਆ ਹੈ। ਆ ਲਓ, ਕਰਿਓ ਚੈੱਕ ਡਿਜ਼ਾਈਨਿੰਗ। ਆ ਲਓ, ਦੁਪੱਟਾ ਰਹੂਗਾ ਨਾਲ, ਨਾਲ ਰਹੂਗਾ ਖੁੱਲਾ ਪਲਾਜ਼ੋ, ਰੰਗ ਦਊਂਗਾ ਚਾਰ। ਰੇਟ ਕਿੰਨਾ ਦੇਣਾ? ਸਿਰਫ 1499, 1499।
ਲਓ ਜੀ, 1499, ਇਹ ਵੀ ਕਰਤਾ 1499। ਆਹ ਦਿਖਾਓ ਜੀ ਰਾਜਾ ਰਾਣੀ ਵਾਲੀ ਅਨਾਰਕਲੀ।
ਆ ਲਓ, ਰਾਜਾ ਰਾਣੀ ਦੀ ਅਨਾਰਕਲੀ, ਬਾਜ਼ਾਰ ਦਾ ਰੇਟ ਹੈਗਾ 6500, 7500 ਰੁਪਏ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਦੇਣਾ?
ਆਪਾਂ ਕਿੰਨੇ ਦਾ ਦੇਣਾ ਜੀ ਇਹ?
ਸਿਰਫ 3299,
ਸਿਰਫ 3299।
3299 ਚ ਦੇਣਾ ਜੀ, 3299 ਚ। ਆ ਲਓ ਜੀ, ਕਲਰ ਸਾਰਿਆਂ ਮੈਂ ਦੇ ਦੂੰਗਾ, ਵੈਰਾਈਟੀ ਵਾਧੂ ਹੈ ਜੀ, ਬਹੁਤ ਜ਼ਿਆਦਾ ਵੈਰਾਈਟੀ ਆ ਗਈ।
ਇਹਦੇ ਵਿੱਚ ਵੀ ਕਲਰ ਮਿਲ ਜਾਣੇ ਜੀ ਹੋਰ।
ਆ ਲਓ, ਭੈਣਾਂ ਦੀ ਡਿਮਾਂਡ ਆ ਬਲੈਕ ਕਲਰ ਦੀ।
ਆ ਲਓ ਜੀ, ਬਲੈਕ ਕਰਾਓ ਚੈੱਕ।
ਆ ਲਓ, ਬਲੈਕ ਕਲਰ ਹੈ, ਕਰੋ ਚੈੱਕ ਡਿਜ਼ਾਈਨਿੰਗ, ਕਿੰਨਾ ਸੋਹਣਾ ਕੰਮ ਹੋਇਆ ਵਾ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ।
ਲਓ ਜੀ, ਬਹੁਤ ਸੋਹਣਾ ਕੰਮ ਹੋਇਆ ਵਾ, ਹੈਂਡ ਦਾ ਕੰਮ ਹੈ ਸਾਰਾ।
ਬਾਜ਼ਾਰ ਦਾ ਰੇਟ ਹੈਗਾ 3500, ਪਰ AK Collection ਨੇ ਕਿੰਨੇ ਦੇਣਾ? ਸਿਰਫ 1399 ਰੁਪਏ,
ਸਿਰਫ 1399 ਦੇ ਵਿੱਚ।
1399, 1399। ਆ ਲਓ, ਅਨਾਰਾਂ ਦੀ ਕਲੀ ਆ ਗਈ। ਆ ਕਰੋ ਚੈੱਕ ਡਿਜ਼ਾਈਨਿੰਗ, ਕਰੋ ਚੈੱਕ। ਫਰੰਟ ਤੇ ਵੀ ਵਰਕ ਹੈ, ਬੈਕ ਤੇ ਵੀ ਵਰਕ ਹੈ, ਬਾਜੂ ਤੇ ਵੀ ਵਰਕ ਹੈ,
ਲਓ ਜੀ, ਡਬਲ ਵਰਕ ਹੈ, ਬਾਜੂ ਵਗੈਰਾ ਸਾਰੀ ਅਟੈਚ ਹੈ, ਦੁਪੱਟਾ ਵੀ ਹੈਵੀ ਹੈ।
ਦੁਪੱਟੇ ਤੇ ਵੀ ਸਾਰਾ ਵਰਕ ਹੈ, ਪਲਾਜ਼ੋ ਤੇ ਵੀ ਵਰਕ ਹੈ, ਫਰੰਟ ਤੇ ਵੀ ਵਰਕ, ਬੈਕ ਤੇ ਵੀ ਵਰਕ। ਰੇਟ ਕਿੰਨਾ? ਸਿਰਫ 1499, 1499।
ਲਓ ਜੀ, ਇਹ ਵੀ ਕਰਤਾ 1499।
ਵੈਰਾਈਟੀ ਹੈਗੀ ਵਾਧੂ। ਆ ਲਓ, ਇਸ ਤੋਂ ਬਾਅਦ ਲੈਣੇ ਕਿਸੇ ਨੇ ਰੈੱਡ ਕਲਰ, ਉਹ ਵੀ ਮਿਲ ਜੂਗੇ। ਕਰੋ ਚੈੱਕ ਰੈੱਡ ਕਲਰ। ਆ ਲਓ, ਰੈੱਡ ਕਲਰ ਦੇ ਵਿੱਚ ਵੀ 150-200 ਡਿਜ਼ਾਈਨ ਮਿਲ ਜੂਗਾ। ਆ ਲਓ, ਕਰੋ ਚੈੱਕ। ਪਿਓਰ ਸ਼ਿਮਰ ਦੇ ਉੱਤੇ ਆ, ਗਲਾਸ ਦਾ ਕੱਪੜਾ ਏ, ਨਾਲ ਦੁਪੱਟਾ ਏ, ਨਾਲ ਪਲਾਜ਼ੋ ਆ। ਰੇਟ ਕਿੰਨਾ? ਸਿਰਫ 1400, 1400। ਆ ਲਓ, ਆ ਕਰੋ ਚੈੱਕ, ਸੇਮ ਫੋਟੋ ਨਾਲ ਦਾ ਪੀਸ ਆ।
ਲਓ ਜੀ, ਰੈੱਡ ਦੇ ਵਿੱਚ ਆਰਟੀਕਲ ਚੇਂਜ ਹੋ ਗਏ। ਦੇਖੋ, ਰੈੱਡ ਦੇ ਵਿੱਚ ਵੀ ਸਾਰੇ ਆਰਟੀਕਲ ਚੇਂਜ ਹੋ ਕੇ ਮਿਲ ਜਾਣੇ ਤੁਹਾਨੂੰ।
ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਰੇਟ ਕਿੰਨਾ ਰਹਿਣਾ? ਸਿਰਫ 1400, 14।
1499, 1499। ਆਣਾ ਪਊਗਾ ਤੁਹਾਨੂੰ AK Collection, main ਬਾਜ਼ਾਰ
1499 ਜਾਂ 1400 ਜੀ?
ਇਹ ਵਾਲਾ 1400, ਇਹ ਵਾਲੇ 1499, ਉਹ ਵਾਲੇ 1100।
ਕੁਰਾਲੀ।
ਠੀਕ ਹੈ ਜੀ, ਠੀਕ ਹੈ।
ਆਹ ਵਾਲੇ ਸਾਰੇ ਜਿਹੜਾ ਮਰਜ਼ੀ ਕਢਾ ਲਿਓ ਇੱਧਰੋਂ, 1100 ਰੁਪਏ ਲੱਗ ਜਾਣਾ, ਜਿਹੜਾ ਮਰਜ਼ੀ ਕਢਾ ਲਿਓ, ਜਿਹੜਾ ਮਰਜ਼ੀ।
ਲਓ ਜੀ, ਜਿਹੜਾ ਮਰਜ਼ੀ ਲੈ ਲਿਓ, ਸ਼ਰਾਰਾ ਲੈ ਲਿਓ, ਲਹਿੰਗਾ ਲੈ ਲਿਓ, ਗਾਊਨ ਲੈ ਲਿਓ।
ਇੱਧਰ ਜਿਹੜੀ ਫਿਟਿੰਗ ਲੱਗੀ ਹੋਈ ਹੈ, ਇਹਦੇ ਵਿੱਚ ਸਾਰੇ 1500 ਤੋਂ ਲੈ ਕੇ 3500 ਤੱਕ ਦੀ ਵੈਰਾਈਟੀ ਲੱਗੀ ਹੋਈ ਹੈ ਸਾਰੀ, ਜਿਹੜਾ ਮਰਜ਼ੀ ਕਢਾ ਲਿਓ।
ਇਹ ਆਫਰ ਕਦੋਂ ਤੱਕ ਰਹੂਗੀ ਜੀ? ਆਹ ਅੰਦਾ ਤੇ ਆਫਰ ਕਦੋਂ ਤੱਕ ਰਹੂਗੀ?
ਆਫਰ ਰਹੂਗੀ ਕਰਵਾ ਚੌਥ ਤੱਕ, 8 ਦਿਨਾਂ ਦੀ ਸੇਲ ਆ। ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਰਹਿ ਗਿਆ, ਰਹਿ ਗਿਆ।
ਆ ਲਓ, ਇੱਕ ਆਹ ਡਿਜ਼ਾਈਨ ਕਰੋ ਚੈੱਕ। ਵੈਰਾਈਟੀਆਂ ਬਹੁਤ ਹੈ, ਮਾਲ ਨਹੀਂ ਮੁੱਕਣਾ, ਦਿਖਾਉਂਦੇ ਦਿਖਾਉਂਦੇ ਹੱਥ ਥੱਕਣ ਲੱਗ ਜਾਣੇ।
ਆ ਲਓ ਜੀ, ਇੱਕ ਇੱਕ ਪੀਸ ਖੋਲ ਲਓ, ਸਾਰਾ ਹੈਂਡ ਦਾ ਕੰਮ ਹੋਇਆ ਵਾ।
ਆ ਲਓ, ਆ ਲਓ, ਕਰੋ ਚੈੱਕ, ਵੈਰਾਈਟੀ ਬਹੁਤ ਹੈ। ਆ ਲਓ, ਕਰੋ ਚੈੱਕ,
ਆ ਲਓ ਜੀ ਵਾਲੇ।
ਡਿਜ਼ਾਈਨਿੰਗਾਂ ਵਾਧੂ ਮਿਲ ਜੂਗੀਆਂ। ਆ ਲਓ, ਇੱਕ ਤੇ ਇੱਕ ਵੈਰਾਈਟੀ ਹੈ, ਸਾਰਿਆਂ ਦੇ ਨਾਲ ਕਿਸੇ ਨਾਲ ਪਲਾਜੋ ਹੈ, ਸ਼ਰਾਰੇ ਹੈ, ਗਾਊਨ ਹੈ, ਲਹਿੰਗਾ ਚੋਲੀਆਂ ਹੈ, ਸਾਰੀ ਵੈਰਾਈਟੀਆਂ ਮਿਲ ਜੂਗੀਆਂ। ਇਸ ਤੋਂ ਇਲਾਵਾ ਬੜੇ ਸਾਈਜ਼ ਵੀ ਮਿਲ ਜੂਗੇ। ਆ ਲਓ,
ਲਓ ਜੀ, ਮੇਰੀ ਭੈਣਾਂ ਦੀ ਬਹੁਤ ਡਿਮਾਂਡ ਆਉਂਦੀ ਸੀ, ਕਹਿੰਦੇ ਛੋਟੇ ਸਾਈਜ਼ ਹੁੰਦੇ, ਬੜੇ ਹੁੰਦੇ ਨਹੀਂ ਤੁਹਾਡੇ ਕੋਲ।
ਆ ਲਓ, ਬੜੇ ਸਾਈਜ਼ ਆ ਗਏ, ਡਬਲ ਐਕਸਲ ਸਾਈਜ਼ ਦਾ ਗਾਊਨ ਆ ਇਹ, ਕਰੋ ਚੈੱਕ।
ਲਓ ਜੀ, ਬੜੇ ਸਾਈਜ਼ ਦੇ ਵਿੱਚ ਆ ਗਿਆ ਗਾਊਨ ਆਪਣੇ ਕੋਲ।
46 48 ਜਿਹਦੀ ਬ੍ਰੈਸਟ ਹੈ ਉਹਦੇ ਆਣਾ ਸਾਈਜ਼ ਇਹ। ਫਰੰਟ ਤੇ ਹੀ ਵਰਕ ਹੈ, ਬੈਕ ਤੇ ਹੀ ਵਰਕ ਹੈ, ਸਾਰਾ ਪੂਰਾ ਫੁੱਲ ਵਰਕ। ਬਾਜ਼ਾਰ ਦਾ ਰੇਟ ਹੈਗਾ 8000, 4000, 5000, ਪਰ AK Collection ਨੇ ਕਿੰਨੇ ਦਾ ਦੇਣਾ?
ਤੁਸੀਂ ਦੱਸੋ ਕਿੰਨਾ ਦਵੋਗੇ?
ਸਿਰਫ ਸਿਰਫ 1799, 1799। ਇਹਦੇ ਵਿੱਚ 8 ਰੰਗ ਮਿਲ ਜੂਗੇ, ਇਹਦੇ ਵਿੱਚ ਸ਼ਰਾਰੇ ਵੀ ਮਿਲ ਜੂਗੇ, ਗਰਾਰੇ ਵੀ ਮਿਲ ਜੂਗੇ, ਸਾਰੀ ਵੈਰਾਈਟੀ ਮਿਲ ਜੂਗੀ।
ਲਓ ਜੀ, ਗਾਊਨ ਕਰਤਾ ਬੜੇ ਸਾਈਜ਼ਾਂ ਦੇ ਵਿੱਚ ਸਿਰਫ 1799, 1799।
ਆਣਾ ਕਿੱਥੇ ਹੈ? AK Collection, main ਬਾਜ਼ਾਰ ਕੁਰਾਲੀ। ਆ ਲਓ, ਇੱਕ ਆਹ ਦੇਖੋ ਡਿਜ਼ਾਈਨ, ਪੈਂਟ ਪਲਾਜ਼ੋ ਦੇ ਨਾਲ ਆ, ਡਿਜ਼ਾਈਨਿੰਗ ਕਰ ਲਓ ਚੈੱਕ।
ਆਹ ਦਿਖਾ ਦਿਓ ਜੀ ਪੈਂਟ ਪਲਾਜ਼ੋ ਦੇ ਨਾਲ,
ਬਾਜ਼ਾਰ ਦਾ ਹੈਗਾ 3295, ਪਰ AK Collection ਨੇ ਕਿੰਨੇ ਦਾ ਦੇਣਾ? ਸਿਰਫ 1499 ਰੁਪਏ ਦਾ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ, ਪੈਂਟ ਪਲਾਜ਼ੋ ਦੇ ਨਾਲ ਆ, ਬਹੁਤ ਹੀ ਪਿਆਰੀ ਆਰਟੀਕਲ ਆ, ਮਾਲ ਬਹੁਤ ਜ਼ਿਆਦਾ ਏ, ਸਮਝ ਵੀ ਨਹੀਂ ਆਉਂਦਾ ਕਿ ਕਿਆ ਖੋਲੀਏ ਕਿਆ ਨਾ ਖੋਲੀਏ।
ਪਲਾਜ਼ੋ ਤੇ ਵੀ ਵਰਕ ਹੈ। ਆ ਮਾਲ ਹੀ ਬਹੁਤ ਹੈ ਵੀਰੇ ਤੁਹਾਡੇ ਕੋਲ।
ਆ ਲਓ, ਅਗਲਾ ਡਿਜ਼ਾਈਨ ਕਰ ਲਓ ਚੈੱਕ। ਆ ਲਓ, ਗਾਊਨ ਹੈ ਡਬਲ ਐਕਸਲ ਸਾਈਜ਼ ਦਾ। ਮੈਂ ਕਿਹਾ ਜਿੰਨੀ ਮਰਜ਼ੀ ਭਾਰੀ ਭੈਣ ਹੋਵੇ ਸਭ ਦੇ ਆਊਗਾ।
ਲੋ ਜੀ, ਵਿੱਚੇ ਥ੍ਰੈਡ ਦਾ ਕੰਮ ਹੋਇਆ ਵਾ।
ਰੇਟ ਕਿੰਨਾ? 1799, 1799। ਬੜੇ ਸਾਈਜ਼ ਸਾਰੇ 1799 ਆ। ਉਹ ਤੋਂ ਇਲਾਵਾ ਚਾਹੇ ਲੈ ਲਿਓ ਨੈਰਾ ਕੱਟ, ਚਾਹੇ ਲੈ ਲਿਓ ਅਫਗਾਨੀ ਸੂਟ। ਆ ਲਓ, ਨੈਰਾ ਕੱਟ ਦੇ ਵੀ ਜਿਹੜੇ 8 8 5 5 ਹਜ਼ਾਰ ਵਾਲੇ ਪੀਸ ਆ, ਉਹਨਾਂ ਤੇ ਵੀ ਲੱਗ ਗਈ ਹੈ ਸੇਲ। ਨੈਰਾ ਕੱਟ ਵੀ ਦਿਖਾਉਂਦਾ ਤੁਹਾਨੂੰ। ਆ ਦੇਖੋ ਨੈਰਾ ਕੱਟ, 3550, 4800 ਵਾਲਾ ਪੀਸ ਹੈ ਨੈਰਾ ਕੱਟ ਦਾ, ਲੌਂਗ ਦੇ ਵਿੱਚ ਸਾਰਾ ਵਰਕ ਹੋਇਆ ਵਾ। ਇਹ ਕਿੰਨੇ ਦਾ ਮਿਲਣਾ?
ਲੋ ਜੀ, ਥ੍ਰੈਡ ਦਾ ਕੰਮ ਹੈ ਸਾਰਾ ਬੜੇ ਸਾਈਜ਼ ਨੈਰਾ ਦੇ ਵਿੱਚ।
ਸਿਰਫ 2499, 2499। ਇਹਦੇ ਵਿੱਚ ਵੀ 150 200 ਡਿਜ਼ਾਈਨ ਮਿਲ ਜੂਗਾ ਹੋਰ। ਆਣਾ ਕਿੱਥੇ ਆ?
2499, ਸਿਰਫ 2499।
AK Collection, main ਬਾਜ਼ਾਰ ਕੁਰਾਲੀ।
ਆ ਲਓ, ਇੱਕ ਆਹ ਦੇਖੋ ਡਿਜ਼ਾਈਨ, ਕਿੰਨਾ ਪਿਆਰਾ ਕੰਮ ਹੋਇਆ ਵਾ, ਸਾਰੇ ਬਾਜੂ ਲੱਗੇ ਹੋਏ ਨਾਲ ਏ, ਕੋਈ ਲਵਾਉਣ ਦੀ ਲੋੜ ਨਹੀਂ ਹੈਗੀ। ਕੰਮ ਦੇਖੋ ਕਿੰਨਾ ਸੋਹਣਾ ਹੋਇਆ ਵਾ ਹੈਂਡ ਵਰਕ ਦਾ। ਰੰਗ ਮਿਲ ਜੂਗੇ ਚਾਰ। ਰੇਟ ਦਾ ਰਹੂਗਾ ਵੱਡਾ ਧਮਾਕਾ, ਕੋਈ 3500 ਨਹੀਂ, ਕੋਈ 3600 ਨਹੀਂ। ਕਿੰਨੇ ਦਾ ਮਿਲਣਾ? ਸਿਰਫ 1499, 1499।
1499, 1499। ਤੇ ਮਿਲਣਾ ਕਿੱਥੇ ਹੈ ਜੀ ਇਹ?
AK Collection, main ਬਾਜ਼ਾਰ ਕੁਰਾਲੀ। ਆ ਲਓ, ਸ਼ਾਰਟ ਟੌਪ ਟਾਈਪ ਕੁੜਤੀ ਆ।
ਲਓ
ਨਾਲ ਹੈਗਾ ਪਲਾਜ਼ੋ, ਪੈਲਰ ਟਾਈਪ।
ਵਿੱਚ ਨਾਲ ਪਲਾਜ਼ੋ।
ਖੁੱਲਾ ਪੈਲਰ ਵਾਲਾ ਪਲਾਜ਼ੋ, ਨਾਲ ਹੈਗਾ ਦੁਪੱਟਾ। ਰੇਟ ਕਿੰਨਾ? ਸਿਰਫ 1399, 1399। ਆਣਾ ਕਿੱਥੇ ਹੈ? AK Collection,
main ਬਾਜ਼ਾਰ ਕੁਰਾਲੀ।
ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਣਾ, ਉਹ ਵੀ ਮੰਗਾ ਸਕਦੀਆਂ। ਆਜੋ ਫਟਾਫਟ AK Collection, main ਬਾਜ਼ਾਰ ਕੁਰਾਲੀ।